ਮਿਸਿਸ ਬਾਦਲ ਨੇ ਕੀਤਾ ਸੀ ਵਿਆਹ, ਮੇਰਾ ਸਾਰਾ ਦਾਜ ਉਹਨਾਂ ਨੇ ਦਿੱਤਾ ਸੀ ਤੇ ਮੈਂ ਉਹਨਾਂ ਦੀ ਹਜੇ ਵੀ ਮੈਂ ਮੈਨੂੰ ਉਹ ਬੁੜੀ ਨਹੀਂ ਮਿਲਣੀ ਉੱਦਾਂ ਦੇ, ਉਹ ਜਿਹੜਾ ਇਨਸਾਨ ਸੀ ਉਹ ਮੈਨੂੰ ਹੁਣ ਤੀਕਰ ਹਜੇ ਤੀਕਰ ਨਹੀਂ ਮਿਲਿਆ। ਮੇਰੇ ਕੋਲ ਹਜੇ ਵੀ ਯਾਦ ਆ ਮੈਨੂੰ, ਉਹ ਮੈਂ ਵੇਚਿਆ ਨਹੀਂ, ਨਾ ਮੈਂ ਕਿਸੇ ਨੂੰ ਦਿੱਤਾ, ਉਹਨੂੰ ਐ ਬਸ ਰੱਖਣਾ ਗਾ, ਜਿਵੇਂ ਜਿਵੇਂ ਪਰਮਾਤਮਾ ਤਰੱਕੀ ਕਰੂ ਉਵੇਂ ਉਵੇਂ ਉਹਦਾ ਉਹਦਾ ਵੀ ਲੈਵਲ ਵਧੀ ਜਾਊਗਾ।
ਤਾਂ ਹੀ ਕਹਿੰਦੇ ਵੀ ਗਫੂਰ ਖਾਨ ਦੀਆਂ ਪੋਤੀਆਂ ਅੱਜ ਪੂਰੀ ਦੁਨੀਆ ਛਾਈਆਂ ਹੋਈਆਂ।
ਛਾਈਆਂ ਹੋਈਆਂ, ਇਹ ਉਹਨਾਂ ਦੀ ਬਦੌਲਤ ਹੀ ਹੈ। ਤੇ ਚਾਰ ਪੰਜ ਭੈਣਾਂ ਸੀ ਅਸੀਂ, ਪੰਜ ਭੈਣਾਂ ਲਈ ਬਹੁਤ ਔਖਾ ਸੀਗਾ। ਤੇ ਚਲੋ ਬਾਬਾ ਜੀ ਨੇ ਹੁਣ ਪਰਮਾਤਮਾ ਨੇ ਬਹੁਤ ਅੱਛੀ ਸੁਣੀ ਆ, ਪਰ ਜਿਹੜਾ ਜਿਹੜਾ ਗਰੀਬ ਇੱਕ ਗਰੀਬ ਬੰਦਾ ਹੁੰਦਾ ਉਤੋਂ ਬੇਟੀਆਂ ਹੋਣ ਉਹਦੇ ਲਈ ਬਹੁਤ ਔਖਾ ਹੁੰਦਾ।
ਹੂੰ
ਤੇ ਚਲੋ ਮਹਾਰਾਜ ਸਾਰਿਆਂ ਤੇ ਇੱਦਾਂ ਹੀ ਕਿਰਪਾ ਕਰਨ।
ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਪੁਸ਼ਪਾ ਮਾਂ ਵੱਲੋਂ ਅੱਜ ਅੱਠ ਲੋੜਵੰਦ ਧੀਆਂ ਦੇ ਵਿਆਹ ਕੀਤੇ ਗਏ ਨੇ। ਇਸ ਮੌਕੇ ਪੰਜਾਬੀ ਇੰਡਸਟਰੀ ਦੇ ਨਾਮਵਰ ਕਲਾਕਾਰ ਪਹੁੰਚੇ ਹੋਏ ਨੇ। ਰਜੀਆ ਜੀ ਮੇਰੇ ਨਾਲ ਨੇ, Rajia Sultan ਬਾਕਮਾਲ ਕਲਾਕਾਰ ਨੇ, Afsana Khan ਦੇ ਭੈਣ ਨੇ। ਪੂਰਾ ਪਰਿਵਾਰ ਇਹਨਾਂ ਦਾ ਮਿਊਜ਼ਿਕ ਇੰਡਸਟਰੀ ਨਾਲ ਜੁੜਿਆ ਹੋਇਆ। ਇਹਨਾਂ ਦੇ ਪਿਤਾ ਸੀਰਾ ਖਾਨ ਵੀ ਇਸੇ ਇੰਡਸਟਰੀ ਦੇ ਨਾਲ ਵਾਹਵਾ ਸਨ। ਤਾਂ ਗੱਲ ਕਰਾਂਗੇ, ਕਿਵੇਂ ਲੱਗਦਾ ਜਦੋਂ ਇਸ ਤਰ੍ਹਾਂ ਧੀਆਂ ਦੇ ਵਿਆਹ ਹੁੰਦੇ ਨੇ? ਖਾਸ ਗੱਲ ਇਹ ਹੁੰਦੀ ਹੈ ਕਿ ਕਿਉਂਕਿ ਜਿਹੜੀਆਂ ਧੀਆਂ ਹੁੰਦੀਆਂ ਨਾ, ਕਿਤੇ ਨਾ ਕਿਤੇ ਬਾਪ ਹੁੰਦਾ, ਜ਼ਿੰਮੇਵਾਰੀਆਂ ਭਾਰੀਆਂ ਹੁੰਦੀਆਂ ਨੇ, ਪਰ ਪੁਸ਼ਪਾ ਮਾਂ ਨੇ ਅੱਜ ਮੈਨੂੰ ਲੱਗਦੀ ਉਹ ਸਾਰੀਆਂ ਧੀਆਂ ਆਪਦੇ ਹੱਥਾਂ ਦੇ ਨਾਲ ਕਾਰਜ ਕਰਦੇ।
ਤੋ ਇਹ ਧੀਆਂ ਜਿਹੜੀਆਂ ਹੁੰਦੀਆਂ ਇਹਨਾਂ ਨੂੰ ਤੋਰਨਾ ਬਹੁਤ ਔਖਾ ਹੁੰਦਾ ਔਰ ਗਰੀਬ ਪਰਿਵਾਰ ਲਈ। ਤੇ ਜਿਹੜਾ ਪੁਸ਼ਪਾ ਬੀਬੀ ਨੇ ਕੰਮ ਕੀਤਾ ਇਹ ਬਹੁਤ ਕਮਾਲ ਆ ਕੰਮ, ਤੇ ਮੈਨੂੰ ਬੜਾ ਮਾਣ ਆ ਪੁਸ਼ਪਾ ਬੀਬੀ ਤੇ।
ਹੂੰ
ਪਹਿਲਾਂ ਵੀ ਇਹਨਾਂ ਨੇ ਵਿਆਹ ਕੀਤੇ ਆ ਤੇ ਹੁਣ ਵੀ ਅੱਠ ਕੁੜੀਆਂ ਦਾ ਵਿਆਹ ਕੀਤਾ ਤੇ ਬਹੁਤ ਖੁਸ਼ੀ ਦੀ ਗੱਲ ਆ। ਤੇ ਮੈਂ ਕਹਿੰਦੀ ਆ ਜਿਵੇਂ ਪੁਸ਼ਪਾ ਬੀਬੀ ਇੱਦਾਂ ਕੁੜੀਆਂ ਦਾ ਕੰਨਿਆਦਾਨ ਕਰਦੇ ਆ, ਤੇ ਜੇ ਸਾਰੇ ਇੱਦਾਂ ਜਾਗਰੂਕ ਹੋਣ ਤਾਂ ਬਹੁਤ ਵੱਡੀ ਗੱਲ ਆ।
ਬਿਲਕੁਲ। ਪਰ ਇੱਕ ਗੱਲ ਕਹਿੰਦੇ ਹੁੰਦੇ ਆ ਵੀ ਧੀਆਂ ਤੇ ਗਰੀਬੀ ਰੱਬਾ ਇੱਕ ਥਾਂ ਨਾ ਦੇਈ, ਕਿਉਂਕਿ ਤੁਹਾਨੂੰ ਮੈਨੂੰ ਲੱਗਦੀ ਆਪਣਾ ਵਕਤ ਵੀ ਯਾਦ ਆ ਜਾਂਦਾ ਹੋਣਾ ਜਦੋਂ ਮੁੰਨੀ, ਰੰਮੀ, ਸਾਰੇ ਸਾਰੇ ਤੁਹਾਡਾ ਪਰਿਵਾਰ ਆ ਜਿਹੜਾ, ਤੇ ਉਹ ਇੱਕ ਦੌਰ ਦੇ ਵਿੱਚ ਸੀਗਾ ਜਦੋਂ ਸਟਰਗਲਿੰਗ ਲਾਈਫ ਸੀ, ਤਾਂ ਉਦੋਂ ਮੈਨੂੰ ਲੱਗਦੀ ਵਿਆਹ ਦੀ ਤਾਂ ਦੂਰ, ਉੱਦਾਂ ਰੋਟੀ ਦਾ ਵੀ ਇੱਕ ਜ਼ਿੰਦਗੀ 'ਚ।
ਵਕਤ ਹਾਂ ਆਉਂਦਾ ਰਮਨ ਹੂੰ ਜੀ ਜੀ ਬਹੁਤ ਇਹ ਚੀਜ਼ ਗਰੀਬ ਗਰੀਬੀ ਵੇਖੀ ਅਸੀਂ, ਤੇ ਚਾਰ ਪੰਜ ਭੈਣਾਂ ਸੀ ਅਸੀਂ, ਪੰਜ ਭੈਣਾਂ ਲਈ ਬਹੁਤ ਔਖਾ ਸੀਗਾ। ਤੇ ਚਲੋ ਬਾਬਾ ਜੀ ਨੇ ਹੁਣ ਪਰਮਾਤਮਾ ਨੇ ਬਹੁਤ ਅੱਛੀ ਸੁਣੀ ਆ, ਪਰ ਜਿਹੜਾ ਜਿਹੜਾ ਗਰੀਬ ਇੱਕ ਗਰੀਬ ਬੰਦਾ ਹੁੰਦਾ ਉਤੋਂ ਬੇਟੀਆਂ ਹੋਣ ਉਹਦੇ ਲਈ ਬਹੁਤ ਔਖਾ ਹੁੰਦਾ।
ਹੂੰ
ਤੇ ਚਲੋ ਮਹਾਰਾਜ ਸਾਰਿਆਂ ਤੇ ਇੱਦਾਂ ਹੀ ਕਿਰਪਾ ਕਰਨ।
ਮੈਂ ਅਫਸਾਨਾ ਨੂੰ ਵੀ ਇਹ ਸਵਾਲ ਕੀਤਾ ਵੀ ਜਦੋਂ ਇੱਕ ਕੁੜੀ ਆ ਵਿਆਹ ਪਿੱਛੇ ਦੋ ਤਿੰਨ ਕੁੜੀਆਂ ਨੇ, ਉਹਨਾਂ ਦੇ ਫਾਦਰ ਹੈ ਨਹੀਂ, ਤਾਂ ਜਦੋਂ ਤੁਹਾਡੇ ਵਿਆਹ ਵੀ ਹੋਏ ਹੋਣੇ ਆ ਤਾਂ ਜਦੋਂ ਫਾਦਰ ਦੀ ਕਮੀ ਤਾਂ ਰਹਿੰਦੀ ਆ, ਕਿਉਂਕਿ ਜਿਹੜਾ ਬਾਪ ਹੁੰਦਾ ਚਾਹੇ ਉਹ ਬੈਠਾ ਹੀ ਰਵੇ, ਕੁਛ ਕਰੇ ਨਾ, ਪਰ ਇੱਕ ਮਾਣ ਹੁੰਦਾ।
ਜੀ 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 ਮਾਣ ਹੁੰਦਾ, ਪਿਓ ਦਾ ਬਹੁਤ ਵੱਡਾ ਸਹਾਰਾ ਹੁੰਦਾ। ਪਹਿਲੀ ਗੱਲ ਤਾਂ ਜਦੋਂ ਪਿਓ ਹੋਵੇ ਤਾਂ ਕੋਈ ਬੋਲਦਾ ਹੀ ਨਹੀਂਗਾ, ਪਹਿਲਾਂ ਤਾਂ ਇੱਥੇ ਹੀ ਗੱਲ ਖਤਮ ਹੋ ਜਾਂਦੀ ਆ।
ਹੂੰ
ਪਿਓ ਚਾਹੇ ਗਰੀਬੀ ਤੇ ਵਿਆਹ ਕਰਦੇ ਚਾਹੇ ਅਮੀਰੀ 'ਚ ਕਰਦੇ, ਪਰ ਉਹਦਾ ਜਿਹੜਾ ਸਹਾਰਾ ਨਾ ਜਾਂ ਉਹਦਾ ਬੈਠੇ ਹੋਣਾ ਵੀ ਬਹੁਤ ਵੱਡੀ ਗੱਲ ਆ।
ਹੂੰ
ਤੇ ਬਾਕੀ ਦੂਜੀ ਗੱਲ ਇਹ ਆ ਵੀ ਬਹੁਤ ਵਧੀਆ ਲੱਗ ਰਿਹਾ ਮੈਨੂੰ ਅੱਜ ਬੀਬੀ ਪੁਸ਼ਪਾ ਜੀ ਨੇ ਇਨਵਾਈਟ ਕੀਤਾ ਸੀਗਾ ਤੇ ਅਸੀਂ ਮਾਣ ਮਹਿਸੂਸ ਕੀਤਾ ਬੀਬੀ ਪੁਸ਼ਪਾ ਨੇ ਐਡਾ ਵੱਡਾ ਕੰਮ ਕੀਤਾ।
ਹੂੰ ਪਰ ਲੱਗਦਾ ਨਹੀਂ ਹੈਗਾ ਵੀ ਜਿਹੜੇ ਸਿਆਣੇ ਕਹਿੰਦੇ ਹੁੰਦੇ ਨਾ, ਜਿਹਦੇ ਘਰੇ ਧੀਆਂ ਹੋਣ, ਰੱਬ ਵੀ ਜਦੋਂ ਮਿਹਰਬਾਨ ਹੁੰਦਾ ਫਿਰ ਛੱਪਰ ਪਾੜ ਕੇ ਦਿੰਦਾ। ਲੱਗਦਾ ਵੀ ਉਹ ਸਾਰੀ ਗਰੀਬੀ ਵਾਲੇ ਧੋਣੇ ਧੋਤੇ।
ਬਿਲਕੁਲ ਬਿਲਕੁਲ ਧੋਤੇ। ਜੇ ਅਸੀਂ ਪੰਜ ਭੈਣਾਂ ਸੀ ਤੇ ਪਰਮਾਤਮਾ ਨੇ ਕੁਛ ਵੀ ਨਹੀਂ ਲੁਕੋਇਆ। ਸੱਚੇ ਦਿਲੋਂ ਜੇ ਤੁਸੀਂ ਪਰਮਾਤਮਾ ਦੀ ਅਰਦਾਸ ਕਰੋਗੇ, ਬੇਨਤੀ ਕਰੋਗੇ, ਸਾਰਾ ਕੁਛ ਹੁੰਦਾ।
ਮੈਨੂੰ ਲੱਗਦੀ ਸਭ ਤੋਂ ਪਹਿਲਾ ਵਿਆਹ ਵੀ ਤੁਹਾਡਾ ਹੀ ਹੋਇਆ ਸੀ ਮੈਨੂੰ ਜੀ।
ਨਹੀਂ, ਮੇਰੇ ਵੱਡੇ ਭੈਣ ਸੀ ਨੀਤੂ, ਫਿਰ ਉਹ ਤੋਂ ਬਾਅਦ ਮੇਰਾ ਹੋਇਆ, ਫਿਰ ਤੁਸੀਂ ਕਹਿੰਦੇ ਮੁੰਨੀ, ਸਾਡੇ ਛੋਟੇ ਨਾਮ ਹੈ ਰਮਨ, ਮੁੰਨੀ ਤੇ ਪੱਪੂ।
ਅੱਛਾ ਜੀ, ਠੀਕ। ਪਰ ਮੈਨੂੰ ਲੱਗਦਾ ਵੀ ਉਦੋਂ ਉਦੋਂ ਜਿਹੜਾ ਇਹ ਵਕਤ ਹੋਣਾ, ਕਿਉਂਕਿ ਅੱਜ ਜਦੋਂ ਤੁਸੀਂ ਐਡੇ ਐਡੇ ਮਹਿੰਗੇ ਵਿਆਹਾਂ ਸ਼ੋਅ ਵੀ ਕਰਦੇ ਹੋ, ਪਰ ਜਦੋਂ ਤੁਹਾਡੇ ਦਾ ਮੈਨੂੰ ਲੱਗਦੀ ਵੀ ਥੋੜ੍ਹੇ ਜਿਹੇ ਦਾਜ 'ਚ ਹੀ ਕੰਮ ਨਿਬੇੜਤਾ ਹੋਣਾ, ਕਿਉਂਕਿ ਪਰਿਵਾਰ ਦੇ ਹਾਲਾਤ ਤਾਂ।
ਜੀ ਬਿਲਕੁਲ ਬਿਲਕੁਲ।
ਥੋੜ੍ਹੇ ਜਿਹੇ ਸ- ਮਤਲਬ ਵਿਆਹ ਕਰਨਾ ਹੀ ਬਹੁਤ ਔਖਾ ਸੀਗਾ ਮੇਰਾ ਤਾਂ। ਵੈਸੇ ਮਿਸਿਸ ਬਾਦਲ ਨੇ ਕੀਤਾ ਸੀ ਵਿਆਹ, ਮੇਰਾ ਸਾਰਾ ਦਾਜ ਉਹਨਾਂ ਨੇ ਦਿੱਤਾ ਸੀ ਤੇ ਮੈਂ ਉਹਨਾਂ ਦੀ ਅ, ਹਜੇ ਵੀ ਮੈਂ ਮੈਨੂੰ ਉਹ ਬੁੜੀ ਨਹੀਂ ਮਿਲਣੀ ਉੱਦਾਂ ਦੇ ਬ- ਉਹ ਜਿਹੜਾ ਇਨਸਾਨ ਸੀ ਉਹ ਮੈਨੂੰ ਹੁਣ ਤੀਕਰ ਹਜੇ ਤੀਕਰ ਨਹੀਂ ਮਿਲਿਆ।
ਠੀਕ ਹੈ ਜੀ। ਨਹੀਂ, ਪਰ ਇਹ ਤਾਂ ਬਹੁਤ ਵੱਡੀ ਗੱਲ ਹੈ ਵੀ ਤੁਸੀਂ ਇਹ ਇਹ ਸ਼ਬਦ ਇੱਥੇ ਕਹਿ ਤੇ, ਨਹੀਂ ਤਾਂ ਕਲਾਕਾਰ ਆਮ ਤੌਰ ਤੇ ਜਦੋਂ ਕਹਿੰਦੇ ਹੁੰਦੇ ਨਾ ਵੀ ਚੰਗਾ ਵਕਤ ਆ ਜੇ ਤਾਂ ਉਹ ਭੁੱਲ ਜਾਂਦਾ ਵੀ ਮਾੜੇ ਵਕਤ।
ਭੁੱਲ ਜਾਂਦਾ। ਹਾਂ, ਮੇਰੇ ਕੋਲੇ ਉਹਨਾਂ ਨੇ ਮੈਨੂੰ ਮੋਟਰਸਾਈਕਲ ਦਿੱਤਾ ਸੀ, ਮੇਰੇ ਕੋਲੇ ਹਜੇ ਵੀ ਯਾਦ ਆ ਮੈਨੂੰ। ਉਹ ਮੈਂ ਵੇਚਿਆ ਨਹੀਂ, ਨਾ ਮੈਂ ਕਿਸੇ ਨੂੰ ਦਿੱਤਾ, ਉਹਨੂੰ ਐ ਬਸ ਰੱਖਣਾ ਗਾ। ਜਿ- ਜਿਵੇਂ ਜਿਵੇਂ ਪਰਮਾਤਮਾ ਤਰੱਕੀ ਕਰੂ, ਉਵੇਂ ਉਵੇਂ ਉਹਦਾ ਉਹਦਾ ਵੀ ਲੈਵਲ ਵਧੀ ਜਾਊਗਾ।
ਤਾਂ ਹੀ ਕਹਿੰਦੇ ਵੀ ਗਫੂਰ ਖਾਨ ਦੀਆਂ ਪੋਤੀਆਂ ਅੱਜ ਪੂਰੀ ਦੁਨੀਆ ਛਾਈਆਂ ਹੋਈਆਂ।
ਛਾਈਆਂ ਹੋਈਆਂ, ਇਹ ਉਹਨਾਂ ਦੀ ਬਦੌਲਤ ਹੀ ਆ।
ਚਲੋ, ਬਹੁਤ ਵਧੀਆ ਗੱਲ ਹੈ ਜੀ।
Thank you, thank you.
ਅੱਛਾ, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਖਾਸ ਕਰਕੇ ਉਹਨਾਂ ਲੋਕਾਂ ਨੂੰ, ਕਿਉਂਕਿ ਜਦੋਂ ਮੈਨੂੰ ਲੱਗਦੀ ਕਈ ਮੈਂ ਇਹੋ ਜਿਹੇ ਪਿਓ ਵੀ ਦੇਖੇ ਨੇ, ਜਦੋਂ ਦੋ ਕੁ ਪੈਗ ਲਾ ਲੈਂਦੇ ਨੇ ਤਾਂ ਫਿਰ ਇਹ ਕਹਿਣ ਲੱਗ ਪੈਂਦੇ ਨੇ ਘਰ ਵਾਲੇ ਨੂੰ ਵੀ ਤੇਰੇ ਮੁੰਡਾ ਕਿਉਂ ਨਹੀਂ ਹੁੰਦਾ, ਦੋ ਕੁੜੀਆਂ ਹੋ ਗਈਆਂ ਜਾਂ ਮੁੰਡੇ ਦੀ ਝਾਕ ਦੇ ਵਿੱਚ ਹੀ ਕਈ ਕੁੜੀਆਂ ਹੋ ਜਾਂਦੀਆਂ ਨੇ। ਤਾਂ ਮੈਨੂੰ ਲੱਗਦੀ ਵੀ ਉਹ ਕੁੜੀ ਆ ਜਿਹੜੀ ਉਹਦਾ ਦਿਲ ਹੀ ਪੁੱਛਿਆ ਜਾਣਦਾ ਉਹ ਤੇ ਕੀ ਬੀਤਦੀ ਆ।
ਇਹ ਤਾਂ ਫਿਰ ਉਸੇ ਨੂੰ ਹੀ ਪਤਾ ਦੁੱਖ ਤਾਂ।
ਹੂੰ
ਚਲੋ ਮੇਰੀ ਮਾਂ ਨੇ ਵੀ ਦੇਖਿਆ ਇਹ ਚੀਜ਼ ਦੇ, ਪਰ ਕੁੜੀ ਹੋਣਾ ਵੀ ਜ਼ਰੂਰੀ ਆ।
ਹੂੰ
ਜੇ ਪੰਜ ਵੀ ਹੁੰਦੀਆਂ, ਛੇ ਵੀ ਹੁੰਦੀਆਂ, ਪਲੀਜ਼ ਉਹਦੇ ਤੇ ਉਹ ਨਾ ਕਰੋ ਤੁਸੀਂ, ਜੋ ਪਾਬੰਦੀ ਲਾਉਂਦੇ ਉਹ ਨਾ ਲਾਓ।
ਹੂੰ ਪੱਥਰ ਨਾ ਸਮਝੋ।
ਹਾਂ, ਪੱਥਰ ਨਾ ਸਮਝੋ। ਪਹਿਲਾਂ ਪੱਥਰ ਹੀ ਸਮਝਦੇ ਸੀ, ਪਰ ਮੈਂ ਸ਼ੁਕਰਗੁਜ਼ਾਰ ਕਰਦੀ ਹਾਂ ਮੇਰੇ ਦਾਦਾ ਜੀ ਦਾ, ਪਾਪਾ ਦਾਦੀ ਮੇਰੇ, ਉਹਨਾਂ ਨੇ ਕਦੇ ਨਹੀਂ ਸਾਨੂੰ ਇਹ ਗੱਲ ਕਹੀ ਸੀ ਵੀ ਤੁਸੀਂ ਪੱਥਰ ਪੈਦਾ ਹੋ ਗਏ। ਉਹ ਤਾਂ ਚਲੋ ਆਏ ਸੀ ਵੀ ਜਿਵੇਂ ਜਿਵੇਂ ਬੱਚੇ ਹੋਈ ਗਏ, ਉਹ ਪੈਦਾ ਕਰੀ ਗਏ ਤੇ ਬਹੁਤ ਵ- ਵਧੀਆ ਲੱਗਿਆ ਸਾਨੂੰ।
ਪਰ ਇੱਕ ਗੱਲ ਆ ਵੀ ਅੱਜ ਜਿੱਥੇ ਵੀ ਉਹ ਮੁਕਾਮ ਤੇ ਉਹ ਪਰਿਵਾਰ ਦੇ ਵਿੱਚ ਇੱਕੋ ਜਿਹੀ ਆ ਸੀਰਾ ਖਾਨ ਸਾਹਿਬ, ਜਦੋਂ ਕਿਤੇ ਉਹਨਾਂ ਦੇ ਗਾਣੇ ਵੀ ਚੱਲਦੇ ਹੋਣਗੇ ਤਾਂ ਲੱਗਦਾ ਵੀ ਅੱਜ ਹੁੰਦੇ ਤਾਂ ਧੀਆਂ ਦੀ ਤਰੱਕੀ, ਪੁੱਤਾਂ ਦੀ ਤਰੱਕੀ ਤਾਂ ਬਹੁਤ ਦੇਖਦੇ ਆ, ਪਰ ਅੱਜ ਧੀਆਂ ਦੀ ਤਰੱਕੀ ਦੇਖਦੇ।
ਮੈਂ ਕਹਿੰਦੀ ਉਹਨਾਂ ਤੋਂ ਉਹਨਾਂ ਦਾ ਕੋਈ ਸ਼ਬਦ ਹੀ ਹੈ ਨਹੀਂ ਸੀ, ਉਹਨਾਂ ਕੋਲੇ ਵੀ ਹੈ ਨਹੀਂ, ਸਾਡੇ ਕੋਲੇ ਵੀ ਹੈ ਨਹੀਂ, ਬਟ ਉਹਨਾਂ ਦੇ ਚਾਅ ਸੀ ਜੋ ਅੱਜ ਪੂਰੇ ਅਸੀਂ ਕਰੀ ਜਾਂਦੇ ਹਾਂ।
ਠੀਕ ਹੈ, ਮੈਂ ਕਹਿੰਦਾ ਲਾਸਟ ਦੇ ਵਿੱਚ ਜਾਂਦੇ ਜਾਂਦੇ ਸੱਜਣਾ ਦਾ ਖੱਤ ਆ ਗਿਆ, ਜਿਹੜਾ ਮੈਨੂੰ ਲੱਗਦੀ ਕਿ ਜਿੰਨਾ ਤੁਸੀਂ ਉਹਨੂੰ ਪ੍ਰਵਾਨ ਦੁਨੀਆ ਦੇ ਵਿੱਚ ਕਰਵਾਇਆ,
ਹਾਂ। ਉਹ ਗੱਲ ਛੇੜ ਕੇ ਚੰਨਾ ਵੇ ਤੇਰੇ ਪਿਆਰ ਦੀ, ਢਾਹਣੀ ਕੁੜੀਆਂ ਦੀ ਤਾਨੇ ਮੈਨੂੰ ਮਾਰਦੀ ਵੇ, ਡਾਕੀਆ ਸਿਆਪਾ ਪਾ ਗਿਆ। ਹੋ ਜਦੋਂ ਕੁੜੀਆਂ ਦੀ ਢਾਣੀ ਵਿੱਚ ਬੈਠੀ ਨੂੰ ਵੇ ਸੱਜਣਾ ਦਾ ਖਤ ਆ ਗਿਆ, ਵੇ ਸੱਜਣਾ ਦਾ ਖਤ ਆ ਗਿਆ।
ਬਾਦਲ ਵਾਲਿਆ ਪਿਆਰਾ ਬੜਾ, ਉਹਦੇ ਲਈ ਗਵਾਇਆ।
ਬਾਦਲ ਵਾਲਿਆ ਪਿਆਰਾ ਬਹੁਤਾ ਲੱਗਦਾ, ਮੈਂ ਸੱਚ ਆਖਾਂ ਦੰਦੀ ਵਲ ਵੇ। ਸਾਡੇ ਪਿੰਡ ਤੋਂ ਕਦੇ ਤਾਂ ਗੇੜਾ ਮਾਰ ਜਾਵੇ ਹਾਣੀਆਂ ਸਿਰੇ ਨਾਲ ਵੇ। ਖੁੱਲ ਜਾਣਗੇ ਸੋਹਣਿਆ ਸਾਡੇ ਭਾਗ ਵੇ, ਖੁੱਲ ਜਾਣਗੇ ਸੋਹਣਿਆ ਸਾਡੇ ਭਾਗ ਵੇ, ਵੇ ਜਦੋਂ ਪਿੰਡ ਫੇਰਾ ਪਾ ਗਿਆ। ਉਹ ਜਦੋਂ ਕੁੜੀਆਂ ਦੀ ਢਾਣੀ ਵਿੱਚ ਬੈਠੀ ਨੂੰ ਵੇ ਸੱਜਣਾ ਦਾ ਖਤ ਆ ਗਿਆ।
ਕੀ ਬਾਤ ਹੈ।